ਹੈ। ਆਤਮ ਰੱਖਿਆ ਦੇ ਵਜੋਂ ਲਾਇਸੈਂਸੀ ਹਥਿਆਰ ਵਾਪਸ ਕੀਤਾ ਜਾਵੇ, ਮੰਗ ਕੀਤੀ ਗਈ ਹੈ। ਤਾਂ ਮੈਨੂੰ ਗੈਂਗਸਟਰ ਅਰਸ਼ਦੀਪ ਡਾਲਾ ਤੋਂ ਧਮਕੀ ਮਿਲੀ ਹੈ, ਖਹਿਰਾ ਨੇ ਕਿਹਾ ਹੈ। ਜ਼ਮਾਨਤ ਦੇ ਆਦੇਸ਼ਾਂ ਦੇ ਤਹਿਤ ਲਾਇਸੈਂਸੀ ਹਥਿਆਰ ਜਮ੍ਹਾਂ ਕਰਵਾਇਆ ਤਾਂ high court ਨੇ ਸਰਕਾਰ ਤੋਂ ਚੌਦਾਂ ਫਰਵਰੀ ਤੱਕ ਜਵਾਬ ਮੰਗਿਆ ਹੈ। ਤਾਂ ਬੇਹੱਦ ਅਹਿਮ ਹੈ। ਸੁਖਪਾਲ ਖਹਿਰਾ ਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜ਼ਮਾਨਤ ਮਿਲੀ ਔਰ ਉਸ ਮਾਮਲੇ ਦੇ ਵਿੱਚ ਜ਼ਰੂਰ ਉਹ ਜੇਲ੍ਹ ਤੋਂ ਬਾਹਰ ਆਏ, ਪਰ ਹੁਣ ਉਹਨਾਂ ਨੇ ਜ਼ਮਾਨਤ ਦੇ ਆਦੇਸ਼ ਜਿਹੜੇ ਆਏ ਸੀ ਉਸ ਦੇ ਵਿੱਚ ਤਬਦੀਲੀ ਦੀ ਮੰਗ ਕੀਤੀ ਹੈ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਤੁਹਾਡੇ ਤੋਂ ਸਮਝਣਾ ਚਾਹਾਂਗੇ ਕਿ ਕੁਝ ਕਿਹਾ ਹੈ ਸੁਖਪਾਲ ਖਹਿਰਾ ਨੇ ਔਰ ਇਹ ਵੀ ਬੇਹੱਦ ਅਹਿਮ ਹੈ। ਉਹ ਇਹ ਕਹਿ ਰਹੇ ਨੇ ਕਿ ਅਰਸ਼ਦੀਪ ਡਾਲਾ ਤੋਂ ਉਹਨਾਂ ਨੂੰ ਧਮਕੀ ਮਿਲੀ ਹੈ।
ਦੇਖੋ, ਜ਼ਮਾਨਤ ਦੇ ਜਿਹੜੇ ਆਰਡਰ ਸੀਗੇ ਉਹਦੇ ਵਿੱਚ ਇੱਕ ਕਹਿ ਲਓ ਸੋਧ ਦੀ ਅਲੱਗ ਤੋਂ ਇੱਕ ਐਪਲੀਕੇਸ਼ਨ ਪਾਈ ਸੀਗੀ, ਯਾਨੀ ਕਿ ਜਿਹਨੂੰ ਆਪਾਂ ਮੋਡੀਫਿਕੇਸ਼ਨ ਕਹਿੰਦੇ ਹਾਂ, ਕਿ ਜ਼ਮਾਨਤ ਦੇ ਨਾਲ ਨਾਲ ਇੱਕ ਅਰਜੀ ਪਾਈ ਹੈ ਕਿ ਜਿਹੜੇ ਮੈਨੂੰ ਜ਼ਮਾਨਤ ਮਿਲੀ ਹੈ ਉਹਦੇ ਵਿੱਚ ਇੱਕ ਸੋਧ ਕੀਤਾ ਜਾਵੇ, ਕਿਉਂਕਿ ਜਿਹੜਾ ਵੈਪਨ ਹੁੰਦਾ ਹੈ, ਜ਼ਮਾਨਤ ਜਦੋਂ ਮਿਲਦੀ ਹੈ ਤਾਂ ਕੰਡੀਸ਼ਨਲ ਜਿਹੜੀ ਕੰਡੀਸ਼ਨਾਂ ਹੁੰਦੀਆਂ ਨੇ, ਚਾਹੇ ਪਾਸਪੋਰਟ ਦੀ ਗੱਲ ਕੀਤੀ ਜਾਵੇ, ਲਾਇਸੈਂਸੀ ਵੈਪਨ ਨੂੰ ਜਮ੍ਹਾਂ ਕਰਾਉਣ ਦੀ ਗੱਲ ਕੀਤੀ ਜਾਵੇ, ਤਾਂ ਉਹਦੇ ਵਿੱਚ ਲਾਇਸੈਂਸੀ ਵੈਪਨ ਨੂੰ ਜਮ੍ਹਾਂ ਕਰਾਉਣ ਦੀ ਗੱਲ ਕੀਤੀ ਗਈ ਸੀ ਔਰ ਜਮ੍ਹਾਂ ਕਰਾਤਾ ਵੀ ਸੀ।
ਹੂੰ ਹੂੰ
ਲੇਕਿਨ ਹੁਣ ਐਪਲੀਕੇਸ਼ਨ ਪਾਈ ਹੈ ਸੁਖਪਾਲ ਖਹਿਰਾ ਵੱਲੋਂ ਕਿ ਕਿਉਂਕਿ ਗੈਂਗਸਟਰ ਅਰਸ਼ਦੀਪ ਡੱਲਾ ਤੋਂ ਧਮਕੀਆਂ ਮਿਲ ਰਹੀਆਂ ਸੀਗੀਆਂ, ਤਾਂ ਇਸ ਕਰਕੇ ਉਹਨਾਂ ਦਾ ਜਿਹੜਾ ਵੈਪਨ ਹੈ ਉਹ ਵਾਪਸ ਕੀਤਾ ਜਾਵੇ ਔਰ ਇਸ ਜ਼ਮਾਨਤ ਦੇ ਨਾਲ ਵਿੱਚ ਹੀ ਇਹ ਸੋਧ ਕਰਕੇ ਉਹਨਾਂ ਨੂੰ ਇਹ ਜਿਹੜਾ ਵੈਪਨ ਹੈ ਉਹ ਵਾਪਸ ਦਵਾਇਆ ਜਾਏ। ਹੁਣ ਚੌਦਾਂ ਫਰਵਰੀ ਤੱਕ ਜਵਾਬ ਦੇਣਾ ਹੋਏਗਾ, ਕਿਉਂਕਿ ਨੋਟਿਸ ਹੁੰਦਾ।
ਹੂੰ
ਹੁਣ ਦੇਖਣਾ ਹੋਏਗਾ ਕਿ ਚੌਦਾਂ ਫਰਵਰੀ ਨੂੰ ਸਰਕਾਰ ਕੀ ਜਵਾਬ ਦਿੰਦੀ ਹੈ ਔਰ ਉਸ ਟਾਈਮ ਜਵਾਬ ਵਿੱਚ ਸਰਕਾਰ ਦਾ ਜਿਹੜਾ ਕਹਿਣਾ ਜਾਂ ਜਿਹੜੀ ਧਮਕੀਆਂ ਦੀ ਗੱਲ ਹੈ ਉਹ ਕਿਵੇਂ ਸਰਕਾਰ ਉਸ ਨੂੰ ਦੇਖਦੀ ਹੈ, ਕਿਉਂਕਿ ਚੌਦਾਂ ਫਰਵਰੀ ਦੀ ਡੇਟ ਹੈ ਔਰ ਉਸ ਦਿਨ ਦੇਖਣਾ ਹੋਏਗਾ ਕਿ ਜਦੋਂ ਜਵਾਬ ਆਏਗਾ ਅੱਗੇ ਕੇਸ ਕਿਵੇਂ ਜਾਂਦਾ ਔਰ ਕੋਰਟ ਦਾ ਰੁਖ ਕੀ ਰਹਿੰਦਾ।
ਹੂੰ ਹੂੰ
ਜੀ
ਮਤਲਬ ਉਮੇਸ਼, ਇਹੀ ਹੈ ਕਿ ਸਰਕਾਰ ਦੇ ਜਵਾਬ ਤੋਂ ਤੇ ਹੀ ਡਿਪੈਂਡ ਕਰਦਾ ਹੈ ਕਿ ਕੀ ਕੁਝ ਇਸ ਦੇ ਵਿੱਚ ਤਬਦੀਲੀ ਹੁੰਦੀ ਹੈ ਨਹੀਂ ਹੁੰਦੀ।
ਬਿਲਕੁਲ, ਦੇਖੋ ਜਵਾਬ ਦਾ ਮਤਲਬ ਹੁੰਦਾ ਕਿ ਸਰਕਾਰ ਆਪਣਾ ਰਿਪਲਾਈ ਫਾਈਲ ਕਰੇਗੀ।
ਹੂੰ ਹੂੰ
ਹੁਣ ਕੋਰਟ ਉਸ ਤੇ ਫਿਰ ਅੱਗੇ ਲਏਗਾ ਕਿ ਹਾਂ ਰਿਪਲਾਈ ਨੂੰ ਕਿਵੇਂ ਦੇਖਦਾ ਹੈ ਕੋਰਟ, ਕਿਆ ਰਿਪਲਾਈ ਦੇ ਹਿਸਾਬ ਨਾਲ ਅੱਗੇ ਕੋਰਟ ਚੱਲੇਗੀ, ਕਿਉਂਕਿ ਰਿਪਲਾਈ ਇੱਕ ਜਦੋਂ ਨੋਟਿਸ ਹੋ ਜਾਂਦਾ ਤਾਂ ਰਿਪਲਾਈ ਵਿੱਚ ਸਰਕਾਰ ਕੀ ਮੈਂਸ਼ਨ ਕਰਦੀ ਹੈ, ਸਰਕਾਰ ਦਾ ਰੁਖ ਸਾਫ਼ ਰਿਪਲਾਈ ਤੋਂ ਹੀ ਹੋ ਪਾਏਗਾ।
ਠੀਕ ਹੈ ਉਮੇਸ਼, ਧੰਨਵਾਦ ਹੈ ਤਮਾਮ ਜਾਣਕਾਰੀ ਲਈ, ਸ਼ੁਕਰੀਆ। ਤਾਂ ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਅਰਸ਼ਦੀਪ ਡਾਲਾ, ਜਿਸ ਨੂੰ ਅੱਤਵਾਦੀ ਪਿਛਲੇ ਦਿਨਾਂ ਦੇ ਵਿੱਚ ਐਲਾਨ ਕਰ ਦਿੱਤਾ ਗਿਆ ਸੀ ਕੇਂਦਰ ਸਰਕਾਰ ਦੇ ਵੱਲੋਂ, ਕਿ ਉਸ ਤੋਂ ਧਮਕੀਆਂ ਮਿਲ ਰਹੀਆਂ ਨੇ, ਇਸ ਕਰਕੇ ਜਿਹੜੇ ਜ਼ਮਾਨਤ ਦੇ ਆਰਡਰਸ ਨੇ ਉਸ ਦੇ ਵਿੱਚ ਤਬਦੀਲੀ ਹੋਵੇ ਔਰ ਜਿਵੇਂ ਜ਼ਮਾਨਤ ਤੇ ਜੋ ਕੋਈ ਬਾਹਰ ਆਂਦਾ ਹੈ ਉਸ ਨੂੰ ਜਿਵੇਂ ਲਾਇਸੈਂਸੀ ਹਥਿਆਰ ਜਿਹੜਾ ਉਸ ਦਾ ਲੈ ਲਿਆ ਜਾਂਦਾ ਹੈ, ਤਾਂ ਹੁਣ ਮੰਗਿਆ ਗਿਆ ਹੈ ਕਿ ਲਾਇਸੈਂਸੀ ਹਥਿਆਰ ਦੀ ਜਿਹੜੀ ਕਾਪੀ ਹੈ ਉਹ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਉਹ ਹਥਿਆਰ ਜਿਹੜਾ ਆਪਣੇ ਕੋਲ ਰੱਖ ਸਕਦਾ।